ਕੰਚਨ ਕਰੇ ਮਨੂਰ ਮਲੀਣਾ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ। ਪਾਤਸ਼ਾਹ ਨੇ ਕਿਹਾ, ਸਾਡੀ ਡਿਊਟੀ ਖੁਦਾ ਦੇ ਘਰੋਂ ਮੁਕਤ ਕਰਨ ਦੀ, ਮੌਤ ਦੇਣ ਦੀ ਨਹੀਂ। ਉਹਨਾਂ ਕਿਹਾ, ਮਹਾਰਾਜ, ਆ ਦਮੇ ਦੇ ਰੋਗ ਨੇ ਨਾ ਸਾਨੂੰ ਜਿਉਣ ਦਿੰਦਾ, ਨਾ ਮਰਨ ਦਿੰਦਾ। ਮਹਾਰਾਜ, ਸਾਰੀ ਸਾਰੀ ਰਾਤ ਕੰਧਾਂ ਵਿੱਚ ਸਿਰ ਮਾਰਦਿਆਂ ਲੰਘ ਜਾਂਦੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਹਿਲਾ ਬਚਨ ਕਿਹਾ, ਅੱਜ ਤੋਂ ਬਾਅਦ ਕਿਲੇ ਦਾ ਖਾਣਾ ਨਹੀਂ ਖਾਓਗੇ, ਇਹ ਬਚਨ ਮੰਨੋ। ਕਹਿੰਦੇ, ਮਹਾਰਾਜ, ਸੱਤ ਬਚਨ। ਦੂਜੀ ਗੱਲ ਪਾਤਸ਼ਾਹ ਨੇ ਕਿਹਾ, ਬਚਨ ਮੰਨੋ, ਰੋਜ਼ ਸਤਨਾਮ ਵਾਹਿਗੁਰੂ ਜਪਣੇ। ਪਾਤਸ਼ਾਹ ਜਪਾਉਂਦੇ ਰਹੇ, ਰਾਜੇ ਜਪਦੇ ਰਹੇ। ਹਜ਼ੂਰ ਨੇ ਗਵਾਲੀਅਰ ਦੀ ਸੰਗਤ ਨੂੰ ਕਿਹਾ, ਕਹਿੰਦੇ, ਭਾਈ, ਰੋਜ਼ ਇੱਕ ਮਣ ਪੱਕਾ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਓ। ਕਿਲੇ ਵਿੱਚ ਦੇਗ ਆਉਂਦੀ ਰਹੀ ਪ੍ਰਸ਼ਾਦ। ਦੇਖੋ, ਕੜਾਹ ਪ੍ਰਸ਼ਾਦ ਬੜੀ ਵੱਡੀ ਕਰਾਮਾਤ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰੱਜ ਕੇ ਉਹਨਾਂ ਨੂੰ ਪ੍ਰਸ਼ਾਦ ਛਕਾਉਣਾ। ਕਹਿਣ ਲੱਗੇ, ਕੜਾਹ ਪ੍ਰਸ਼ਾਦ ਦੀ ਦੇਗ ਛਕੋ। ਰੋਜ਼ ਕੜਾਹ ਪ੍ਰਸ਼ਾਦ ਛਕਾਉਣਾ, ਕਿਲੇ ਦਾ ਖਾਣਾ ਬੰਦ ਕਰ ਦਿੱਤਾ, ਸਤਨਾਮ ਵਾਹਿਗੁਰੂ ਦਾ ਜਾਪ ਜਪਾਉਣਾ। ਅੱਜ ਹੋਰ ਕੱਲ ਹੋਰ, ਥੋੜੇ ਦਿਨਾਂ ਵਿੱਚ ਉਹਨਾਂ ਰਾਜਿਆਂ ਦਾ ਦਮੇ ਦਾ ਰੋਗ, ਥੋੜੇ ਦਿਨਾਂ ਵਿੱਚ ਫੇਫੜਿਆਂ ਦਾ ਰੋਗ ਖਤਮ ਹੋ ਗਿਆ। ਸਾਧ ਸੰਗਤ, ਇਹ ਪ੍ਰਸ਼ਾਦ ਵਿੱਚ ਤੇ ਨਾਮ ਵਿੱਚ ਬੜੀ ਵੱਡੀ ਕਰਾਮਾਤ ਹੈ, ਸਾਨੂੰ ਸਮਝਣਾ ਚਾਹੀਦਾ। ਅਸੀਂ ਭਾਵੇਂ ਵਿਆਹਾਂ ਤੇ ਕਿਲੋ ਕਿਲੋ ਰਸਗੁੱਲੇ ਖਾ ਲਈਏ, ਗੁਲਾਬ ਜਾਮਣਾ, ਪਰ ਜਦੋਂ ਗੁਰਦੁਆਰੇ ਪ੍ਰਸ਼ਾਦ ਲਓਗੇ ਨਾ, ਫਿਰ ਡਰਦੇ ਕਈ ਕਹਿਣਗੇ ਸ਼ੂਗਰ ਮਾੜਾ ਜਿਹਾ ਐ ਹੱਥ ਹੱਥ ਹੋ ਗਏ। ਗੱਲ ਗੱਲ ਜਿਹੜੀ ਚੀਜ਼ ਨੇ ਰੋਗ ਕੱਟਣੇ, ਉਹਨੂੰ ਪਹਿਲਾਂ ਹੀ ਇੰਨਾ ਕਰਨਾ। ਤੁਸੀਂ ਸਗਨ ਪੂਰਾ ਕਰਨ ਲਈ ਜੋ ਪੈਲਸਾਂ 'ਚ ਖਾਂਦੇ ਹੋ, ਤੁਹਾਨੂੰ ਪਤਾ ਹੈ, ਪਰ ਗੁਰੂ ਦੇ ਪ੍ਰਸ਼ਾਦ ਵੇਲੇ ਜੇ ਕਰਦੇ ਹੋ, ਪ੍ਰਸ਼ਾਦ ਕੋਈ ਬਾਹਰੀ ਸਾਧ ਸੰਗਤ ਡਿਸ਼ ਨਹੀਂ, ਇਹ ਕੋਈ ਹਲਵਾ ਨਹੀਂ, ਇਹ ਗੁਰੂ ਦੀ ਦਿੱਤੀ ਬਖਸ਼ਿਸ਼ ਹੈ। ਇਹ ਧੁਰ ਦਰਗਾਹ ਤੋਂ ਆਈ ਹੋਈ ਗੁਰੂ ਨਾਨਕ ਦੇ ਘਰ ਦੀ ਦਾਤ ਹੈ। ਇਸ ਲਈ ਜਦੋਂ ਕੜਾਹ ਪ੍ਰਸ਼ਾਦ ਲੈਣਾ, ਪਹਿਲੀ ਗੱਲ ਤੇ ਹੱਥ ਉੱਚੇ ਕਰਕੇ ਅਦਬ ਨਾਲ ਇਸ ਤਰ੍ਹਾਂ ਲੈਣਾ ਚਾਹੀਦਾ, ਕਿਉਂਕਿ ਜਿਹੜਾ ਪ੍ਰਸ਼ਾਦ ਵਰਤਾ ਰਿਹਾ ਉਹਨੂੰ ਜ਼ਿਆਦਾ ਨਾ ਝੁਕਣਾ ਪਵੇ। ਪ੍ਰਸ਼ਾਦ ਆਪਾਂ ਮੰਗਣਾ, ਦੇਣ ਵਾਲਾ ਬਹੁਤਾ ਨਾ ਝੁਕੇ, ਲੈਣ ਵਾਲਾ ਹੱਥ ਉੱਚੇ ਕਰਕੇ ਲੈ, ਤੇ ਫਿਰ ਕੜਾਹ ਪ੍ਰਸ਼ਾਦ ਅਦਬ ਨਾਲ ਬਹਿ ਕੇ ਛਕਣਾ ਚਾਹੀਦਾ। ਜੇ ਕਿਤੇ ਬਹਿਣ ਦੀ ਵਿਵਸਥਾ ਨਾ ਹੋਵੇ, ਇੱਕ ਜਗ੍ਹਾ ਤੇ ਖਲੋ ਕੇ ਛਕਣਾ ਚਾਹੀਦਾ, ਤੁਰੇ ਜਾਂਦੇ ਜਾਂਦੇ ਪ੍ਰਸ਼ਾਦ ਨੂੰ ਫੁੱਕੇ ਨਾ ਮਾਰਿਆ, ਕਿਉਂਕਿ ਕੜਾਹ ਪ੍ਰਸ਼ਾਦ ਬੜੀ ਵੱਡੀ ਦਾਤ ਹੈ। ਆ ਤੁਹਾਡੇ ਨੈਟ ਚੱਲਦਾ, ਉਹਦੇ ਉੱਤੇ ਸਭ ਕੁਝ ਹੁਣ ਪਿਆ।
ਦੋ ਢਾਈ ਸਾਲ ਪਹਿਲਾਂ ਜਿਹੜੀ ਘਟਨਾ ਘਟੀ, ਜੰਮੂ ਤੋਂ ਇੱਕ ਪਰਿਵਾਰ ਆਉਂਦਾ ਸ਼੍ਰੀ ਦਰਬਾਰ ਸਾਹਿਬ, ਉੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਉਹਦੇ ਵਿੱਚੋਂ ਫੁਟੇਜ ਕੱਟ ਕੇ ਲੋਕਾਂ ਤੱਕ ਭੇਜੀ ਗਈ ਹੈ ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋ ਜਾਏ ਕਿ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਘਰ ਕਰਾਮਾਤਾਂ ਨਾਲ ਭਰਿਆ ਪਿਆ। ਦੁਨੀਆ ਦੇ ਲੋਕੋ, ਕੋਈ ਭਾਵਨਾ ਬਣਾ ਕੇ ਆਵੇ, ਜੋ ਮੰਗੇ ਉਹ ਗੁਰੂ ਰਾਮਦਾਸ ਸਾਹਿਬ ਦੇ ਘਰੋਂ ਮਿਲਦਾ। ਸੋਢੀ ਪਾਤਸ਼ਾਹ ਦਾ ਘਰ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦੇ ਘਰ ਉਹ ਪਰਿਵਾਰ ਜੰਮੂ ਤੋਂ ਆਇਆ। ਨੌਜਵਾਨ ਲੜਕਾ ਪਰਮਿੰਦਰ ਸਿੰਘ, ਉਹਨੂੰ ਸਾਧ ਸੰਗਤ ਬ੍ਰੇਨ ਦੀ ਨਸ ਫਟ ਗਈ, ਦਿਮਾਗ ਦੀ ਬ੍ਰੇਨ ਦੀ, ਤਾਂ ਉਹਦਾ ਹੱਥ ਪੈਰ ਲੱਤਾਂ ਰੁਕ ਗਈਆਂ, ਨਾ ਉਹਦੀਆਂ ਲੱਤਾਂ ਚੱਲਣ, ਅਧਰੰਗ ਹੋ ਗਿਆ ਦੋਵਾਂ ਲੱਤਾਂ ਦਾ, ਜ਼ੁਬਾਨ ਚਲੀ ਗਈ। ਡਾਕਟਰ ਕਹਿੰਦੇ ਭਾਈ ਇਹਦੀ ਆਹੀ ਦਵਾਈ ਚੱਲਣੀ ਹੈ, ਚੱਲ ਪਵੇ ਤਾਂ ਚੱਲ ਪਵੇ, ਨਾ ਜ਼ੁਬਾਨ ਚੱਲੇ ਲੱਤਾਂ ਨਾ ਚੱਲਣ ਤਾਂ ਕੋਈ ਨਹੀਂ ਕਹਿ ਸਕਦਾ। ਪਰਿਵਾਰ ਵਾਲੇ ਦਰਬਾਰ ਸਾਹਿਬ ਲੈ ਕੇ ਆਏ, ਵੀਲ ਚੇਅਰ ਤੇ ਬਿਠਾ ਕੇ। ਜਦੋਂ ਉੱਥੇ ਦਰਸ਼ਨੀ ਡਿਉਢੀ ਕੋਲ ਆਏ, ਉਹਨਾਂ ਨੇ ਕਿਹਾ ਲੜਕੇ ਨੂੰ ਅਸੀਂ ਅੰਦਰ ਮੰਦਰ ਮੱਥਾ ਟਿਕਾਉਣਾ, ਤੇ ਸੇਵਾਦਾਰਾਂ ਕਿਹਾ ਅੰਦਰ ਵੀਲ ਚੇਅਰ ਨਹੀਂ ਜਾ ਸਕਦੀ। ਉਹ ਕਹਿੰਦੇ ਅਸੀਂ ਜ਼ਰੂਰੀ ਐਡੀ ਦੂਰੋਂ ਆਏ ਜੰਮੂ ਤੋਂ, ਅਸੀਂ ਮੱਥਾ ਟਿਕਾਉਣਾ। ਉਹ ਸੇਵਾਦਾਰ ਦੇ ਮਨ ਵਿੱਚ ਗੁਰੂ ਰਾਮਦਾਸ ਮਹਾਰਾਜ ਵਸੇ। ਉਹਨੇ ਕਿਹਾ ਭਾਈ ਵੀਲ ਚੇਅਰ ਤਾਂ ਅੰਦਰ ਜਾ ਨਹੀਂ ਸਕਦੀ, ਮੈਂ ਇਹਨੂੰ ਮੋਢਿਆਂ ਤੇ ਚੁੱਕ ਕੇ ਅੰਦਰ ਲੈ ਜਾਣਾ ਜੇ ਮੱਥਾ ਟਿਕਾਉਣਾ। ਉਹ ਆਪਣੀ ਕੰਧ ਤੇ ਇਸ ਤਰ੍ਹਾਂ ਚੁੱਕ ਕੇ ਲੈ ਗਏ, ਨਾਲ ਉਹ ਘਰ ਪਰਿਵਾਰ ਵਾਲੇ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਦਰ ਐਂਟਰ ਕੀਤਾ, ਇੰਨੇ ਨੂੰ ਅਰਦਾਸ ਸ਼ੁਰੂ ਹੋ ਗਈ। ਉਹ ਨੌਜਵਾਨ ਨੂੰ ਜੰਗਲੇ ਦੇ ਕੋਲ ਬਿਠਾਤਾ, ਪਰਿਵਾਰ ਵਾਲੇ ਖਲੋ ਗਏ। ਚਲਦੀ ਅਰਦਾਸ ਵਿੱਚ ਅੰਦਰ ਦੇ ਕੈਮਰਿਆਂ ਚੋਂ ਬਾਅਦ ਵਿੱਚੋਂ ਵੀਡੀਓ ਕੱਟ ਕੇ ਭੇਜੀ ਲੋਕਾਂ ਨੂੰ। ਚਲਦੀ ਅਰਦਾਸ ਵਿੱਚ ਉਹ ਨੌਜਵਾਨ ਦੋ ਵਾਰ ਜੰਗਲੇ ਨੂੰ ਫੜ ਕੇ ਉੱਠਣ ਦੀ ਕੋਸ਼ਿਸ਼ ਕਰਦਾ ਹੈ, ਡਿੱਗ ਪੈਂਦਾ ਹੈ, ਕਿਉਂਕਿ ਲੱਤਾਂ ਚੱਲਦੀਆਂ ਨਹੀਂ। ਦੋਵੇਂ ਲੱਤਾਂ ਤੇ ਬਾਹਾਂ, ਦੋ ਜ਼ੁਬਾਨ ਬੰਦ ਹੈ, ਦੋਵੇਂ ਲੱਤਾਂ ਅਧਰੰਗ ਹੋਇਆ ਦੋਵਾਂ ਲੱਤਾਂ। ਉਹ ਜੰਗਲੇ ਨੂੰ ਪਕੜ ਕੇ ਦੋ ਵਾਰ ਉੱਠਿਆ, ਦੋਵੇਂ ਵਾਰ ਡਿੱਗ ਪਿਆ। ਚਲਦੀ ਅਰਦਾਸ ਵਿੱਚ ਜਦੋਂ ਆਖਰੀ ਪਹਿਰਾ ਆਇਆ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ। ਅਰਦਾਸੀਆਂ ਅਰਦਾਸ ਕਰ ਰਹੇ ਹੈ। ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਨੇ ਐਸੀ ਨਜ਼ਰ ਕੀਤੀ, ਉਹ ਨੌਜਵਾਨ ਦੇ ਅੰਦਰ ਪਤਾ ਨਹੀਂ ਕੈਸੀ ਅਰਦਾਸ ਨਿਕਲੀ ਹੋਏਗੀ। ਸਿੱਧਾ ਹੀ ਰੋ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਕਿਹਾ ਹੋਣਾ, ਹੇ ਸੱਚੇ ਪਾਤਸ਼ਾਹ, ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਜਿਹਦੀਆਂ ਦੋਵਾਂ ਲੱਤਾਂ ਨੂੰ ਅਧਰੰਗ ਸੀ, ਆਪਣੇ ਪੈਰਾਂ ਤੇ ਉੱਠ ਕੇ ਖਲੋ ਗਿਆ।
ਹੱਥ ਜੋੜ ਕੇ ਖਲੋ ਗਿਆ। ਕੋਲ ਖਲੋਤਾ ਉਹਦਾ ਪਿਓ, ਪਰਿਵਾਰ ਵਾਲੇ, ਉਹ ਵੇਖ ਕੇ ਅੱਖਾਂ ਭਰ ਕੇ ਰੋ ਰਹੇ ਸੀ, ਸਾਡਾ ਲੜਕਾ ਕਿਵੇਂ ਖੜਾ ਹੋ ਗਿਆ, ਇਹਦੀਆਂ ਲੱਤਾਂ ਚੱਲ ਪਈਆਂ। ਅਰਦਾਸ ਤੋਂ ਬਾਅਦ ਉਹਨੇ ਮੱਥਾ ਟੇਕ ਕੇ ਖਲੋਇਆ, ਫਿਰ ਬਹਿ ਕੇ ਹੁਕਮਨਾਮਾ ਸੁਣਿਆ, ਆਪਣੇ ਪੈਰਾਂ ਨਾਲ ਚੱਲ ਕੇ ਵਾਪਸ ਆਇਆ। ਸਾਧ ਸੰਗਤ, ਜਿਹੜਾ ਦਸ ਮਿੰਟ ਪਹਿਲਾਂ ਵੀਲ ਚੇਅਰ ਤੇ ਆਉਂਦਾ, ਦਸਾਂ ਮਿੰਟਾਂ ਬਾਅਦ ਹਰਮੰਦਰ ਸਾਹਿਬ ਤੋਂ ਆਪਣੇ ਪੈਰਾਂ ਨਾਲ ਤੁਰ ਕੇ ਜਾਂਦਾ, ਇਹ ਕਰਾਮਾਤ ਨਹੀਂ ਤੇ ਦੱਸੋ ਹੋਰ ਕੀ ਹੈ? ਕੌਣ ਕਹਿੰਦਾ ਕਰਾਮਾਤ ਨਹੀਂ? ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਜਦੋਂ ਉਹ ਪੈਰਾਂ ਨਾਲ ਤੁਰ ਕੇ ਵਾਪਸ ਆਏ ਨਾ, ਜਿੱਥੇ ਲਾਚੀ ਬੇਰੀ ਕੋਲ ਤੁਸੀਂ ਕੜਾਹ ਪ੍ਰਸ਼ਾਦ ਲੈਂਦੇ ਹੋ ਜਦੋਂ ਦਰਬਾਰ ਸਾਹਿਬ ਜਾਓ, ਇਹ ਸਾਰੀਆਂ ਚੀਜ਼ਾਂ ਸਹਿਜ ਨਾਲ ਵੇਖਿਆ ਕਰੋ। ਲਾਚੀ ਬੇਰੀ ਕੋਲ ਜਿੱਥੇ ਕੜਾਹ ਪ੍ਰਸ਼ਾਦ ਲਈਦਾ, ਉੱਥੇ ਉਹ ਨੌਜਵਾਨ ਨੇ, ਪਰਿਵਾਰ ਨੇ ਪ੍ਰਸ਼ਾਦ ਲਿਆ, ਨਾਲ ਸੰਗਤ ਵੀ ਪ੍ਰਸ਼ਾਦ ਲੈ ਕੇ ਵਾਪਸ ਹਰਮੰਦਰ ਸਾਹਿਬ ਵੱਲ ਐਂ ਦਰਸ਼ਨ ਕੀਤੇ, ਖਲੋ ਕੇ ਕੜਾਹ ਪ੍ਰਸ਼ਾਦ ਛਕਿਆ। ਉਹਨੇ ਮਨ ਵਿੱਚੋਂ ਰੋ ਕੇ ਕਿਹਾ, ਹੇ ਗੁਰੂ ਰਾਮਦਾਸ ਮਹਾਰਾਜ, ਜਿੱਥੇ ਤੁਰਨ ਲਈ ਹੁਣ ਪੈਰ ਦੇ ਦਿੱਤੇ, ਤੇਰੇ ਘਰ ਵਿੱਚ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ? ਗੁਰੂ ਰਾਮਦਾਸ ਮਹਾਰਾਜ ਬੋਲਣ ਲਈ ਜ਼ੁਬਾਨ ਵੀ ਦਿਓ। ਬਸ ਕੜਾਹ ਪ੍ਰਸ਼ਾਦ ਛਕਣ ਦੀ ਦੇਰ, ਉਸ ਤੋਂ ਬਾਅਦ ਬੰਦ ਪਈ ਜ਼ੁਬਾਨ ਵੀ ਬੋਲਣ ਲੱਗ ਪਿਆ, ਕਹਿੰਦਾ ਹੀ ਗਿਆ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਾਧ ਸੰਗਤ, ਗੁਰੂ ਦੇ ਘਰ ਵਿੱਚ ਇੰਨੀਆਂ ਵਡਿਆਈਆਂ, ਉੱਥੋਂ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੇ। ਇੱਕ ਵਾਰ ਸਾਰੇ ਪੜੋ ਪਿਆਰ ਦੇ ਨਾਲ, ਆਪਣੀ ਹਾਜ਼ਰੀ ਸਤਿਗੁਰ ਦੇ ਚਰਨਾਂ 'ਚ ਲੱਗੇ, ਮਿਲ ਕੇ ਪਿਆਰ ਨਾਲ ਕਿਹੋ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬ ਕਿਆ ਨਹੀਂ, ਸਾਚੇ ਸਾਹਿਬ। ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ, ਘਰ ਤਾਂ ਤੇਰੇ ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ, ਜਿਸ ਦੇਹ ਸੋ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ ਸਾਚੇ ਸਾਹਿਬ, ਕਿਆ ਨਹੀਂ ਘਰ ਸਾਚੇ ਸਾਹਿਬ, ਕਿਆ ਨਹੀਂ। ਆਖੋ ਸਤਨਾਮ ਸ੍ਰੀ। ਸੋ ਕੜਾਹ ਪ੍ਰਸ਼ਾਦ ਸਾਧ ਸੰਗਤ ਕੋਈ ਆਮ ਵਸਤੂ ਨਹੀਂ, ਇਹਨੂੰ ਜਦੋਂ ਲੈਣੇ ਬੜੇ ਅਦਬ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰੋਜ਼ ਸਵਾ ਮਣ ਪੱਕਾ ਕੜਾਹ ਪ੍ਰਸ਼ਾਦ ਸੰਗਤ ਕੋਲੋਂ ਬਣਵਾ ਕੇ ਗਵਾਲੀਅਰ ਦੀ ਸੰਗਤ ਤੋਂ ਮੰਗਾਉਣਾ। ਪਾਤਸ਼ਾਹ ਨੇ ਉਹਨਾਂ ਰਾਜਿਆਂ ਨੂੰ ਵਰਤਾਉਣਾ। ਪਾਤਸ਼ਾਹ ਨੇ ਕਹਿਣਾ, ਨਾਲੇ ਇਹ ਕੜਾਹ ਪ੍ਰਸ਼ਾਦ ਛਕੋ ਤੇ ਨਾਲੇ ਸਤਨਾਮ ਵਾਹਿਗੁਰੂ ਜਪੋ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਉਹਨਾਂ ਦਾ ਸਾਧ ਸੰਗਤ ਦਮੇ ਦਾ ਰੋਗ, ਉਹਨਾਂ ਨੂੰ ਰਾਤਾਂ ਨੂੰ ਨੀਂਦ ਪੈਣ ਲੱਗ ਪਈ। ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸੰਗਤ ਵਿੱਚ ਰੋਗਾਂ ਤੋਂ ਬੰਧਨਾਂ ਤੋਂ ਮੁਕਤ ਹੋ ਗਏ। ਜਿੱਦਣ ਪਾਤਸ਼ਾਹ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਜਹਾਂਗੀਰ ਨੇ ਹੁਕਮ ਕਰਕੇ ਕਿਹਾ, ਪਾਤਸ਼ਾਹ ਨੂੰ ਆਜ਼ਾਦ ਕਰ ਦਿਓ, ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਛੱਡ ਦਿਓ। ਹਜ਼ੂਰ ਨੇ ਉਦਣ ਸ਼ਰਤ ਰੱਖੀ, ਕਿਉਂਕਿ ਰਾਜੇ ਰੋ ਕੇ ਕਹਿੰਦੇ, ਮਹਾਰਾਜ ਜੇ ਤੁਸੀਂ ਚਲੇ ਗਏ ਅਸੀਂ ਫਿਰ ਨਰਕ ਵਿੱਚ ਪੈ। ਮਹਾਰਾਜ ਸਾਨੂੰ ਮੁਕਤ ਕਰਾਓ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਚਨ ਕਹੇ, ਬਾਦਸ਼ਾਹ ਜਿੰਨੀ ਦੇਰ ਇਹ ਰਾਜੇ ਸਾਡੇ ਨਾਲ ਆਜ਼ਾਦ ਨਹੀਂ ਕਰਦਾ, ਅਸੀਂ ਗਵਾਲੀਅਰ ਦੇ ਕਿਲੇ ਚੋਂ ਬਾਹਰ ਨਹੀਂ ਜਾਣਾ। ਉਹ ਰਾਜਾ ਸੀ, ਉਹਦੇ ਮੰਤਰੀਆਂ ਨੇ ਨੀਤੀ ਤਹਿਤ ਇੱਕ ਗੱਲ ਕਹੀ, ਕਹਿੰਦੇ ਮਹਾਰਾਜ ਜਿੰਨੇ ਰਾਜੇ ਤੁਹਾਡਾ ਪੱਲਾ ਪਕੜ ਕੇ ਨਿਕਲ ਜਾਣ। ਭਾਵ ਅਰਥ ਪਤਾ ਕੀ ਸੀ? ਹੁਣ ਵੇਖਾਂਗੇ ਗੁਰੂ ਸਰਵ ਵਿਆਪਕ ਕਿਵੇਂ ਕੰਮ ਕਰਦਾ, ਕਿਹਨੂੰ ਬਾਹਰ ਕੱਢਣਗੇ ਤੇ ਕਿਹਨੂੰ ਛੱਡ ਕੇ ਜਾਣਗੇ। ਜਿਨ੍ਹਾਂ ਨੂੰ ਮਹਾਰਾਜ ਛੱਡ ਦੇਣਗੇ, ਰੌਲਾ ਪੈ ਗਿਆ, ਲਓ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਫਰਕ ਕੀਤਾ, ਅੱਧਿਆਂ ਨੂੰ ਆਜ਼ਾਦ ਕਰਾਇਆ, ਅੱਧੇ ਰਹਿ ਗਏ।
ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤੁਹਾਡੇ ਨਗਰ ਨੂੰ ਸਾਧ ਸੰਗਤ ਵਡਿਆਈ ਹੈ। ਉਹ ਚੋਲਾ ਅੱਜ ਵੀ ਇਤਿਹਾਸਕ ਤੁਹਾਡੇ ਨਗਰ ਦੀ ਸ਼ੋਭਾ ਹੈ, ਜੋ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਦੋਂ ਤਰਸ ਕਿਰਪਾ ਕੀਤੀ। ਉਹ ਬਵੰਜਾ ਦੇ ਬਵੰਜਾ ਰਾਜੇ ਕਲੀਆਂ ਪਕੜਾ ਕੇ ਚੋਲੇ ਨਾਲ ਬਾਹਰ ਕੱਢ। ਜਦੋਂ ਕਿਲੇ ਤੋਂ ਬਾਹਰ ਆਏ ਨਾ, ਹਜ਼ੂਰ ਨੇ ਕਿਹਾ, ਭਾਈ ਇਹ ਤੇ ਦੁਨਿਆਵੀ ਕਿਲਾ ਸੀ, ਇਹ ਤਾਂ ਸੰਸਾਰ ਤੇ ਸਰੀਰ ਦੀ ਕੈਦ ਸੀ, ਇਹਦੇ ਵਿੱਚੋਂ ਤਾਂ ਇੱਕ ਦਿਨ ਜਿੱਦਣ ਤੁਸੀਂ ਮਰਨਾ ਸੀ ਮੁਕਤ ਹੋਏ ਜਾਣਾ ਸੀ। ਜਿੱਦਣ ਸਰੀਰ ਚੋਂ ਆਤਮਾ ਜਾਣੀ ਸੀ, ਉਦਣ ਇਹ ਸੰਸਾਰ ਦੇ ਕਿਲਿਆਂ ਦੇ ਬੰਧਨ ਟੁੱਟ ਜਾਣੇ ਸੀ। ਬਾਦਸ਼ਾਹ ਨੇ ਨਾਲ ਬਚਨ ਕਹੇ, ਭਾਈ ਜਾਓ ਆਪਣੇ ਰਾਜ ਭਾਗ ਰਿਆਸਤਾਂ 'ਚ ਵਾਪਸ ਜਾਓ। ਮੀਰੀ ਪੀਰੀ ਦੇ ਮਾਲਕ ਬਾਦਸ਼ਾਹ ਨੇ ਜਹਾਂਗੀਰ ਬਾਦਸ਼ਾਹ ਨੂੰ ਕਹਿ ਕੇ ਉਹਨਾਂ ਦੇ ਰਾਜ ਵਾਪਸ ਦਵਾਏ ਤੇ ਨਾਲ ਕਿਹਾ, ਭਾਈ ਜੇ ਚਾਹੁੰਦੇ ਹੋ ਜਨਮ ਮਰਨ ਤੋਂ ਮੁਕਤ ਹੋਣਾ, ਫਿਰ ਰਾਜੇ ਚੁਲੀ ਨਿਆਮ ਕੀ ਧਰਤੀ ਤੇ ਜਾ ਕੇ ਆਪਣਾ ਰਾਜ ਕਰੋ, ਪਰ ਨਿਆਂ ਕਰਿਓ, ਅਕਾਲ ਪੁਰਖ ਦਾ ਨਾਮ ਜਪਿਓ, ਜਾਓ ਜਨਮ ਮਰਨ ਤੋਂ ਵੀ ਮੁਕਤ ਹੋ। ਆ ਤਾਂ ਮਰਨ ਤੋਂ ਬਾਅਦ ਕਿਲਾ ਛੁੱਟ ਹੀ ਜਾਣਾ ਸੀ। ਹਜ਼ੂਰ ਨੇ ਕਿਹਾ, ਜਨਮ ਮਰਨ ਤੋਂ ਮੁਕਤ, ਜਮਾਂ ਦੀ ਮਾਰ ਤੋਂ ਮੁਕਤ, ਜੂਨਾਂ ਤੋਂ ਮੁਕਤ, ਪਰ ਇੱਕ ਨਿਆਂ ਕਰਿਓ, ਦੂਜਾ ਅਕਾਲ ਪੁਰਖ ਦਾ ਨਾਮ ਜਪਿਓ। ਉਹ ਰਾਜੇ ਪਾਤਸ਼ਾਹ ਦਾ ਹੁਕਮ ਮੰਨ ਕੇ ਆਪੋ ਆਪਣੇ ਰਾਜਾਂ ਵਿੱਚ ਗਏ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਗਾਉਂਦੇ ਰਹੇ ਕਿ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਓਡੀ।